ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਜੀ ਧੰਨ ਨਿਰੰਕਾਰ ਜੀ। ਤੋ ਸਾਧ ਸੰਗਤ, ਆਪ ਸਾਰੇ ਦੇਖ ਰਹੇ ਹੋ ਜੀ Nirankari Sitare ਚੈਨਲ। ਤੋ ਸਾਧ ਸੰਗਤ, ਦੱਸ ਦਈਏ ਕਿ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜੀ ਦਾ ਜਨਮ ਦਿਨ ਜੋ ਕਿ ਤੇਈ ਫਰਵਰੀ ਨੂੰ ਬੜੀ ਸ਼ਰਧਾ ਔਰ ਭਾਵਨਾ ਨਾਲ ਮਨਾਇਆ ਜਾਂਦਾ ਹੈ। ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦੇ ਵਚਨਾਂ ਅਨੁਸਾਰ ਕਿ ਕਿ ਸਵੱਛ ਮਨ ਸਵੱਛ ਜਲ, ਸੰਤਾਂ ਮਹਾਂਪੁਰਸ਼ਾਂ ਨੇ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦੇ ਵਚਨਾਂ ਨੂੰ ਇਨ ਬਿਨ ਮੰਨਦੇ ਹੋਏ ਨਹਿਰਾਂ ਦੀ ਕੀਤੀ ਸਫਾਈ। ਹਾਂਜੀ, ਧੰਨ ਨਿਰੰਕਾਰ ਜੀ ਮਹਾਂਪੁਰਸ਼ੋ। ਮਹਾਂਪੁਰਸ਼ੋ, ਜੋ ਅੱਜ ਇਹ ਸੇਵਾ ਕਰਵਾਈ ਜਾ ਰਹੀ ਹੈ ਨਹਿਰਾਂ ਤੇ, ਇਹਦਾ ਮਕਸਦ ਕੀ ਹੈ ਜੀ? ਇਹਦੇ ਬਾਰੇ ਤੁਸੀਂ ਦੱਸੋ ਜੀ।
ਪਿਆਰ ਸੇ ਕਹਿਣਾ ਧੰਨ ਨਿਰੰਕਾਰ। ਤੋ ਸਾਧ ਸੰਗਤ ਜੀ, ਅੱਜ ਤੇਈ ਫਰਵਰੀ ਬਾਬਾ ਹਰਦੇਵ ਸਿੰਘ ਦਾ ਜਨਮ ਦਿਹਾੜਾ ਬੜਾ ਪਵਿੱਤਰ ਦਿਹਾੜਾ ਹੈ ਨਿਰੰਕਾਰੀ ਮਿਸ਼ਨ ਦੇ ਵਿੱਚ। ਔਰ ਬਾਬਾ ਹਰਦੇਵ ਸਿੰਘ ਜੀ ਦੀਆਂ ਸਿੱਖਿਆਵਾਂ ਜੋ ਸੀ ਕਿ ਜੋ ਮਨ ਹੈ ਉਹ ਵੀ ਸਵੱਛ ਹੋਣਾ ਚਾਹੀਦਾ, ਜਲ ਵੀ ਸਵੱਛ ਹੋਣਾ ਚਾਹੀਦਾ। ਦੂਸ਼ਿਤ ਜਿਹੜਾ ਪ੍ਰਦੂਸ਼ਣ ਜਿਹੜਾ ਉਹ ਬਾਹਰ ਵੀ ਚੰਗਾ ਨਹੀਂ ਹੈ ਅਤੇ ਮਨ ਦੇ ਅੰਦਰ ਵੀ ਚੰਗਾ ਨਹੀਂ ਹੈ। ਤੋ ਅੱਜ ਸੁਦੀਕਸ਼ਾ ਮਾਤਾ ਸੁਦੀਕਸ਼ਾ ਜੀ ਦੇ ਸਲੋਗਨ ਇਸ਼ਾਰੇ ਨਾਲ ਅੱਜ ਪੂਰੇ ਦੁਨੀਆ ਦੇ ਵਿੱਚ ਪ੍ਰੋਜੈਕਟ ਜਿਹੜਾ ਅੰਮ੍ਰਿਤ ਆ, ਇਹਦੀ ਮੁਹਿੰਮ ਚਲਾਈ ਜਾ ਰਹੀ ਹੈ ਕਿ ਨਹਿਰਾਂ ਦਾ ਜਲ ਜਿਹੜਾ ਹੈ ਉਹ ਇੱਕ ਅੰਮ੍ਰਿਤ ਹੈ, ਇਹਦੀ ਸਫਾਈ ਬਹੁਤ ਜ਼ਰੂਰੀ ਹੈ। ਔਰ ਜਿੱਥੇ ਨਹਿਰਾਂ ਦੇ ਜਲ ਦੀ ਸਫਾਈ ਜ਼ਰੂਰੀ ਹੈ, ਉੱਥੇ ਸਵੱਛ ਮਨ ਵੀ ਜਿਹੜਾ ਬਹੁਤ ਹੋਣਾ ਚਾਹੀਦਾ, ਜ਼ਰੂਰੀ ਹੈ। ਜੋ ਮਾਨਵਤਾ ਵਾਸਤੇ ਹਮੇਸ਼ਾ ਜਿਹੜਾ ਹੈ ਸੇਵਾ ਵਾਸਤੇ ਤਿਆਰ ਰਹਿੰਦਾ ਹੈ। ਤੋ ਦਾਸ ਅਟਾਰੀ ਬ੍ਰਾਂਚ ਅੰਮ੍ਰਿਤਸਰ ਦੇ ਇੱਕ ਸੇਵਾ ਮੁਖੀ ਦੇ ਤੌਰ 'ਤੇ ਇਹ ਸੇਵਾ ਕਰ ਰਿਹਾ ਹੈ। ਔਰ ਇਹ ਮੇਰੇ ਨਾਲ ਸ- ਸਾਡੇ ਮਹਾਤਮਾ ਸੰਚਾਲਕ ਛੇ ਸੌ ਪੈਂਹਠ ਯੂਨਿਟ ਨੰਬਰ ਦੇ ਆਦਰਨੀय ਜਸਵੀਰ ਸਿੰਘ ਜੀ ਔਰ ਸਾਥ ਸਿੰਘ ਤਮਾਮ ਸੇਵਾ ਦਲ ਦੀਆਂ ਭੈਣਾਂ ਔਰ ਭਰਾਵਾਂ ਨੇ ਅੱਜ ਬਾਬਾ ਮਾਤਾ ਜੀ ਦੇ ਆਦੇਸ਼ ਅਨੁਸਾਰ ਇੱਥੇ ਅਟਾਰੀ ਜੋ ਸਾਧ ਸੰਗਤ ਨਹਿਰਾਂ ਹਨ, ਹੋਰ ਵੀ ਇਸ ਤੋਂ ਅੱਗੇ ਨਹਿਰ ਸ਼ਾਹ ਇੱਕ ਵੱਡੀ ਨਹਿਰ ਹੈ, ਉੱਥੇ ਵੀ ਸਫਾਈ ਕਰਨ ਜਾਣਾ ਹੈ। ਔਰ ਇਹ ਇਸ ਕਰਕੇ ਇਹ ਅੱਜ ਜੋ ਹੁਕਮ ਆਇਆ ਹੈ ਉਸ ਨੂੰ ਅਮਲੀ ਤੌਰ 'ਤੇ ਸੇਵਾ ਦਲ ਨਿਭਾ ਰਿਹਾ ਹੈ ਔਰ ਸਤਿਗੁਰੂ ਦੀਆਂ ਆਸ਼ੀਰਵਾਦਾਂ ਪ੍ਰਾਪਤ ਕਰ ਰਿਹਾ ਹੈ। ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਧੰਨਵਾਦ।
ਇਸੇ ਹੀ ਮੌਕੇ ਤੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਸਤਸੰਗ ਭਵਨ ਅਟਾਰੀ ਬ੍ਰਾਂਚ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਵੱਲੋਂ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਗਿਆ ਔਰ ਸਾਰੇ ਹੀ ਸੇਵਾਦਾਰ ਜਵਾਨ ਔਰ ਭੈਣਾਂ ਨੂੰ ਬੜੀ ਸ਼ਰਧਾ ਔਰ ਭਾਵਨਾ ਨਾਲ ਪ੍ਰਸ਼ਾਦਾ ਵੀ ਛਕਾਇਆ ਗਿਆ।